ਅ, ਯਾਦ ਹੋਣਾ ਅਪ੍ਰੈਲ ਮਹੀਨੇ ਦੇ ਵਿੱਚ A B C news, ਜਿਹੜਾ ਆਸਟ੍ਰੇਲੀਅਨ ਬ੍ਰਾਡਕਾਸਟਿੰਗ ਕੰਪਨੀ ਆ, ਉਹਨਾਂ ਨੇ ਇੱਕ ਰਿਪੋਰਟ ਸ਼ਾਇਆ ਕੀਤੀ ਸੀ, "Modi's government operated nest of spies", ਵੀ ਕਿਸ ਤਰੀਕੇ ਦੇ ਨਾਲ ਜਿਹੜੀ ਉੱਥੋਂ ਦੀ ਇੰਟੈਲੀਜੈਂਸ ਏਜੰਸੀ ਆ, ਉਹਨਾਂ ਨੇ ਉਹਦਾ ਪਰਦਾਫਾਸ਼ ਕਰ ਦਿੱਤਾ ਤੇ ਉੱਥੋਂ ਜਿਹੜੇ ਆ ਸਪਾਈਜ਼ ਆ, ਉਹਨਾਂ ਨੂੰ ਕਿੱਕ ਆਊਟ ਕੀਤਾ ਸੀ, ਜਿਹੜੇ ਸੀਕ੍ਰੇਟਸ ਇੱਥੋਂ ਸਟੀਲ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਤੇ ਜਿਹੜੇ ਡਿਫੈਂਸ ਪ੍ਰੋਜੈਕਟ ਆ ਜਾਂ ਏਅਰਪੋਰਟ ਦੀ ਸਿਕਿਉਰਿਟੀ ਦੇ ਨਾਲ ਆ, ਅ, ਉਹਦੇ ਉਹਦੇ ਜਿਹੜੀ ਇਨਫੋਰਮੇਸ਼ਨ ਆ, ਇਹ ਸੀਕ੍ਰੇਟਸ ਆ ਸਟੀਲ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਪਰ ਹੁਣ ਨਾਲ ਦੇ ਨਾਲ ਇੱਕ ਹੋਰ ਜਿਹੜੀ ਲੇਟੈਸਟ, ਜੋ ਪਿਛਲੇ ਇੱਕ ਦੋ ਦਿਨ ਦੇ ਵਿੱਚ ਬਹੁਤ ਜ਼ਿਆਦਾ ਖਬਰ ਜਿਹੜੀ ਉਹ ਆ ਰਹੀ ਆ, ਵੀ ਆਸਟ੍ਰੇਲੀਆ ਨੇ ਚਾਰ ਜਿਹੜੇ ਇੰਡੀਅਨ ਸਪਾਈਜ਼ ਆ, ਜੋ ਕਿ ਟਾਰਗੇਟ ਕਰ ਰਹੇ ਸੀ ਪੋਲੀਟੀਸ਼ੀਅਨਸ ਨੂੰ ਤੇ ਡਿਫੈਂਸ ਟੈਕਨੋਲੋਜੀ ਨੂੰ, ਅ, ਉਹਨਾਂ ਨੂੰ ਚੁੱਪ ਚਪੀਤੇ ਜਿਹੜਾ ਆ ਮੁਲਕ ਤੋਂ ਬਾਹਰ ਕੱਢ ਦਿੱਤਾ। ਸੇਮ
ਉਹਦੇ ਵਿੱਚ ਇਹ ਵੀ ਐਡ ਕਰਦੇ ਜਾਈਏ ਰਾਜਕਨਵੀਰ ਸਿੰਘ ਜੀ, ਇੰਡੀਅਨ ਆਸਟ੍ਰੇਲੀਅਨ ਕਮਿਊਨਿਟੀ ਨੂੰ ਮੋਨੀਟਰ ਕਰ ਰਹੇ ਸੀ, ਸਪੈਸ਼ਲੀ ਸਿੱਖਾਂ ਨੂੰ।
ਜੀ।
ਜੀ, ਤਿੰਨ ਚੀਜ਼ਾਂ ਕਰ ਰਹੇ ਸੀ।
ਬਿਲਕੁਲ।
ਇੱਕ ਤਾਂ ਪੋਲੀਟੀਸ਼ੀਅਨ ਨੂੰ ਟਾਰਗੇਟ ਕਰ ਰਹੇ ਸੀ ਤੇ ਦੂਸਰਾ ਜਿਹੜੇ ਡਿਫੈਂਸ ਟੈਕਨੋਲੋਜੀ ਤੇ ਏਅਰਪੋਰਟ ਸਿਕਿਉਰਿਟੀ ਪ੍ਰੋਟੋਕਾਲਸ, ਉੱਥੇ ਦੀ ਸੈਂਸਿਟਿਵ ਇਨਫੋਰਮੇਸ਼ਨ ਲੈ ਰਹੇ ਸੀ। ਤੀਜਾ ਜਿਹੜਾ ਇੰਡੀਅਨ ਆਸਟ੍ਰੇਲੀਅਨ ਕਮਿਊਨਿਟੀ, ਜਿਹਦੇ ਚ ਸਿੱਖ ਆਉਂਦੇ ਆ ਮੈਜੋਰਿਟੀ 'ਚ, ਉਹਨਾਂ ਨੂੰ ਅਹ, ਜਿਹੜਾ ਮੋਨੀਟਰ ਕਰ ਰਹੇ ਸੀ।
ਜੀ, ਜਿਹੜੇ ਅ, ਅ, ਜਿਹੜੇ ਬਰਜਿਸ ਹੈਗੇ ਆ, ਉਹਨਾਂ ਨੇ ਇਹ ਸਾਰਾ ਕੁਝ ਡਿਟੇਲ ਦੇ ਵਿੱਚ ਅ, ਦੱਸਦੇ ਹੋਏ, ਅ, ਕਰਦੇ ਹੋਏ ਜਿਹੜਾ ਉਹ ਦੱਸਿਆ ਆ, ਇਹ C S I O, A S I O sorry, ਜਿਹੜਾ ਕੈਨਬਰਾ ਦਾ ਉੱਥੇ ਹੈੱਡਕੁਆਟਰ ਆ, ਉੱਥੇ ਇਹਨਾਂ ਨੇ ਮਾਰਚ ਦੀ ਸਪੀਚ ਦੇ ਵਿੱਚ ਇਹ ਜਿਹੜਾ ਉਹ ਦੱਸਿਆ ਸੀਗਾ। ਅ, ਇਹ ਇਹਨਾਂ ਨੇ ਅ, ਪਹਿਲਾਂ ਜਿਹੜੀਆਂ ਇਹ ਚੀਜ਼ਾਂ ਦਾ ਹੌਲੀ ਹੌਲੀ ਇਹਨਾਂ ਨੂੰ ਪਤਾ ਜਿਹੜਾ ਉਹ ਲੱਗ ਹੀ ਰਿਹਾ ਸੀ। ਜਿਹੜੀ ਮੈਂ ਗੱਲ ਕਰ ਰਿਹਾ ਸੀਗਾ ਵੀ ਇਹ ਪਹਿਲੀ ਵਾਰ ਨਹੀਂ ਹੋਇਆ ਵੀ ਕਿਸੇ ਮੁਲਕ ਨੇ ਅ, ਜਿਹੜੇ ਖਾਸ ਕਰਕੇ ਇੰਡੀਆ ਦੇ ਸਪਾਈਜ਼ ਆ, ਜਸੂਸ ਆ, ਉਹਨਾਂ ਨੂੰ ਮੁਲਕ ਤੋਂ ਬਾਹਰ ਦਾ ਰਸਤਾ ਦਿਖਾਇਆ ਹੋਵੇ। ਭਾਈ ਨਿੱਜਰ ਹੋਣਾ ਦੇ ਕਤਲ ਤੋਂ ਬਾਅਦ ਚ ਉੱਥੇ ਪਵਨ ਕੁਮਾਰ ਰਾਏ, ਉਹਨੂੰ ਤੋਰਿਆ ਗਿਆ। ਅ, ਜਿਹੜਾ ਯੂ ਐਸ ਦੇ ਵਿੱਚ ਰਾਅ ਦਾ ਅ, ਜਿਹੜਾ ਮੇਨ ਬੰਦਾ ਹੁੰਦਾ ਆ, ਉਸ ਨੂੰ ਇੱਥੋਂ ਤੋਰ ਦਿੱਤਾ ਗਿਆ, ਸੈਨ ਫਰਾਂਸਿਸਕੋ ਦੇ ਵਿੱਚ ਸੀਗਾ, ਅ, ਉਹ ਅਜੇ ਤੱਕ ਪੋਸਟ ਖਾਲੀ ਆ। ਤੇ ਫਾਈਵ ਆਈਜ਼ ਦੇ ਵਿੱਚੋਂ ਇਹ ਤੀਸਰੀ ਆਈ ਆ ਆਸਟ੍ਰੇਲੀਆ, ਜਿਨ੍ਹਾਂ ਨੇ ਜਿਹੜੇ ਸਪਾਈਜ਼ ਆ ਉਹਨਾਂ ਨੂੰ ਬਾਹਰ ਕੱਢਿਆ। ਇਹ ਫਾਈਵ ਆਈਜ਼ ਵਾਲੇ ਸੀਗੇ ਅ, ਅ, ਮੁਲਕ ਜਿਨ੍ਹਾਂ ਨੇ ਟਰੂਡੋ ਨੂੰ ਦੱਸਿਆ ਸੀਗਾ ਵੀ ਭਾਈ ਅ, ਇਹ ਇੰਡੀਅਨ ਜਿਹੜੀ ਸਰਕਾਰ ਹੈ, ਇੰਡੀਅਨ ਏਜੰਟਸ ਆ, ਉਹਨਾਂ ਅ, ਦੇ ਤਹਿਤ ਇਹ ਸਾਰਾ ਕੁਝ ਉੱਤੇ ਕਾਰਵਾਈਆਂ ਜਿਹੜੀਆਂ ਉਹ ਚੱਲ ਰਹੀਆਂ ਆ। ਅ, ਯਾਦ ਹੋਣਾ ਜਦ ਉੱਥੇ ਹਰਜੋਤ ਸਿੰਘ ਜੀ ਰੈਫਰੈਂਡਮ ਦੀਆਂ ਵੋਟਾਂ ਵੀ ਹੋਣੀਆਂ ਸੀ ਤੇ ਕਿਸ ਤਰੀਕੇ ਦੇ ਨਾਲ ਉੱਥੇ ਜ਼ਹਿਰ ਸਿੱਖਾਂ ਦੇ ਖਿਲਾਫ ਉਗਲਿਆ ਜਾ ਰਿਹਾ ਸੀ। ਉੱਥੇ ਉਹ ਸੇਮ ਮੋਡਸ ਆਪਰੈਂਡੀ ਉਹਨਾਂ ਦਾ ਜਿਹੜਾ ਉਹ ਰਿਹਾ, ਜੋ ਉਹਨਾਂ ਨੇ ਕੈਨੇਡਾ 'ਚ ਕੀਤਾ, ਜੋ ਉਹਨਾਂ ਨੇ ਆਸਟ੍ਰੇਲੀਆ 'ਚ ਕੀਤਾ, ਜੋ ਉਹਨਾਂ ਨੇ ਅਮਰੀਕਾ 'ਚ ਕੀਤਾ, ਵੀ ਜਿਹੜਾ ਮੰਦਰਾਂ ਦੇ ਬਾਹਰ ਜਿਹੜੀ ਗ੍ਰੈਫਿਟੀ ਲਿਖਣ ਵਾਲਾ, ਇਹ ਤਿੰਨੇ ਦੇ ਤਿੰਨੇ ਹੀ ਲਿੰਕ ਜਿਹੜੇ ਆ ਉਹ ਸਾਰੇ ਇਹਨਾਂ ਦੇ ਆਪਸ ਦੇ ਵਿੱਚ ਹੀ ਜੁੜੇ ਹੋਏ ਨਜ਼ਰ ਜਿਹੜੇ ਉਹ ਆ ਰਹੇ ਆ, ਵੀ ਕਿਸ ਤਰੀਕੇ ਦੇ ਨਾਲ ਹਰ ਇੱਕ ਪਾਸੇ ਸਿੱਖਾਂ ਨੂੰ ਬਦਨਾਮ ਕਰਨ ਦੀ ਇਹਨਾਂ ਦੀ ਨਾਲ ਦੇ ਨਾਲ ਜਿਹੜੀ ਉਹ ਕੋਸ਼ਿਸ਼ ਸੀ। ਬੇਸਿਕਲੀ ਵੀ ਭਾਰਤ ਨੇ ਜਸੂਸ ਤੇ ਆਪਣੇ ਜਿਹੜੇ ਸੂਹੀਏ ਤੇ ਆਪਣੇ ਜਿਹੜੇ ਦਲਾਲ ਆ।
ਉਹ ਥਾਂ ਥਾਂ ਦੇ ਉੱਤੇ ਛੱਡੇ ਸੀ, ਜਿਨ੍ਹਾਂ ਦਾ ਕੰਮ ਹੋਰ ਕੋਈ ਨਹੀਂ ਸੀ ਵੀ ਜਿਹੜਾ ਵੀ ਕੋਈ ਇੰਡੀਆ ਪ੍ਰਤੀ ਕ੍ਰਿਟੀਕਲ ਆ, ਮੋਦੀ ਪ੍ਰਤੀ ਕ੍ਰਿਟੀਕਲ ਆ, ਆਪਣੀ ਹੱਕ ਸੱਚ ਦੀ ਫਰੀਡਮ ਆਫ ਸਪੀਚ the expression ਨੂੰ ਉਹ ਇੱਥੇ ਆਜ਼ਾਦੀ ਦੇ ਨਾਲ ਮਾਣ ਰਿਹਾ ਹੈ ਤੇ ਵਰਤ ਰਿਹਾ ਆ, ਵੀ ਉਹਨਾਂ ਦੇ ਖਿਲਾਫ ਕਿੱਦਾਂ ਜਿਹੜੀ ਉਹ ਚਾਰਾਜੋਈ ਕੀਤੀ ਜਾਵੇ। ਸੋ ਡਾਇਸਪੋਰਾ ਕਮਿਊਨਿਟੀ ਦੇ ਉੱਤੇ ਇਹਨਾਂ ਦੀ ਵਿਸ਼ੇਸ਼ ਜਿਹੜੀ ਉਹ ਅੱਖ ਰਹੀ ਸੀ। ਸੋ ਇਹਦੇ ਵਿੱਚ ਹੁਣ ਪਤਾ ਲੱਗਾ ਵੀ ਚਾਰ ਜਿਹੜੇ ਜਸੂਸ ਆ ਆਸਟ੍ਰੇਲੀਆ ਵਾਲਿਆਂ ਨੇ ਚੁੱਪ ਚਪੀਤੇ ਜਿਹੜੇ ਆ ਉਹ ਘੱਲ ਦਿੱਤੇ। ਇੰਡੀਆ ਵਾਲੇ ਬੜੇ ਜੇਮਸ ਬੌਂਡ ਜਿਹੜੇ ਉਹ ਬਣਦੇ ਸੀਗੇ, ਪਰ ਇਹਨਾਂ ਨੇ ਵੀ ਅੱਗੋਂ ਜਿਹੜੇ ਜੇਮਸ ਬੌਂਡ ਦੂਜੇ ਆ ਉਹਨਾਂ ਨੇ ਇਹਨਾਂ ਨੂੰ ਪਛਾਣ ਲਿਆ ਤੇ ਅੱਗੋਂ ਜਿਹੜਾ ਉਹ ਵਾਪਸ ਘਰ ਨੂੰ ਇਹਨਾਂ ਨੇ ਤੋਰ ਦਿੱਤਾ। ਤੇ ਜਿਹੜੇ ਹੁਣ ਫਸਦੇ ਆ ਉਹਨਾਂ ਨੂੰ ਚੱਕ ਚੱਕ ਕੇ ਅਮਰੀਕਾ ਵਰਗੇ ਮੁਲਕ ਆ ਉਹ ਆਪਣੇ ਮੋਹਰੇ ਜਸਟਿਸ ਸਿਸਟਮ ਦੇ ਮੋਹਰੇ ਜਿਹੜਾ ਉਸ ਨੂੰ ਲੈ ਕੇ ਜਿਹੜਾ ਉਹ ਆ ਰਹੇ ਆ। ਵਾਸ਼ਿੰਗਟਨ ਪੋਸਟ ਨੇ ਇਸ ਹਫਤੇ ਜਿਹੜਾ ਰਿਪੋਰਟ ਕੀਤਾ ਸੀਗਾ, ਇੰਡੀਅਨ ਇੰਟੈਲੀਜੈਂਸ ਏਜੰਸੀ ਜਿਸ ਨੂੰ ਰਾਅ ਆਖਿਆ ਜਾਂਦਾ ਆ, ਵੀਹ ਸੌ ਵੀਹ ਦੇ ਵਿੱਚ ਆਲਰੇਡੀ ਉਹਨਾਂ ਦੇ ਜਿਹੜੇ ਦੋ ਬੰਦੇ ਆ ਉੱਥੋਂ ਐਕਸਪੈਲ ਕੀਤੇ ਗਏ ਸੀ ਜਦੋਂ ਏ ਐਸ I O ਦੀ ਜਿਹੜੀ ਕਾਊਂਟਰ ਇੰਟੈਲੀਜੈਂਸ ਆਪਰੇਸ਼ਨ ਦੇ ਤਹਿਤ। ਤੇ ਹੁਣ ਓਵਰਆਲ ਜਿਹੜੀ ਰਿਪੋਰਟ ਇਹ ਸਾਹਮਣੇ ਆ ਰਹੀ ਹੈ ਵੀ ਕੁੱਲ ਮਿਲਾ ਕੇ ਚਾਰ ਜਿਹੜੇ ਜਸੂਸ ਆ ਜਾਂ ਰਾਅ ਦੇ ਏਜੰਟਸ ਆ ਆਸਟ੍ਰੇਲੀਆ ਵਾਲਿਆਂ ਨੇ ਵਾਪਸ ਜਿਹੜੇ ਉਹਨਾਂ ਨੂੰ ਘਰ ਨੂੰ ਜਿਹੜਾ ਉਹ ਤੋਰਿਆ ਹੋਇਆ ਆ। ਫਾਈਵ ਆਈਜ਼ ਦੇ ਉਹ ਮੁਲਕ ਨੇ ਜਿਹੜੇ ਆਪਣੀ ਵੈਸਟਰਨ ਮੁਲਕਾਂ ਦੇ ਜਿਹੜੇ ਮੇਨ ਮੁਲਕ ਨੇ, ਆਪਣੀ ਜਿਹੜੀ ਪ੍ਰਭੂ ਸੱਤਾ ਸੋਵਰਨਿਟੀ ਨੂੰ ਬਹੁਤ ਹੀ ਸੰਜੀਦਗੀ ਦੇ ਨਾਲ ਜਿਹੜਾ ਉਹ ਲੈਂਦੇ ਆ, ਤੇ ਤਾਂ ਹੀ ਉਹ ਇੰਡੀਆ ਦੇ ਜਸੂਸਾਂ ਨੂੰ ਹੌਲੀ ਹੌਲੀ ਇੱਥੋਂ ਜਿਹੜਾ ਉਹ ਤੋਰ ਰਹੇ ਆ ਤੇ ਕਾਊਂਟਰ ਇੰਟੈਲੀਜੈਂਸ ਇੰਡੀਆ ਦੇ ਉਲਟ ਜਿਹੜੀ ਉਹ ਚੱਲ ਰਹੀ ਆ। ਉੱਦਾਂ ਜਿਹੜੀ ਤੁਸੀਂ ਗੱਲ ਪਹਿਲਾਂ ਵੀ ਜ਼ਿਕਰ ਕੀਤਾ ਵੀ ਅਮਰੀਕਾ ਵੀ ਇਸ ਟਾਈਮ ਦੋਨੋਂ ਪਾਸੇ ਆਪਣੀਆਂ ਲੱਤਾਂ ਫਸਾ ਕੇ ਬੈਠਾ ਆ। ਇੱਕ ਪਾਸੇ ਤਾਂ ਹੁਣ ਜੇਕ ਸੁਲੀਵਨ ਗਏ ਆ, ਹੁਣ ਇਹ ਵੀ ਹੋ ਸਕਦਾ ਹਰਜੋਤ ਸਿੰਘ ਜੀ ਵੀ ਜਿਹੜੇ ਡਿਫੈਂਸ ਦੇ ਪੈਕਟ ਤੇ ਉਹਨਾਂ ਸਾਰੀਆਂ ਚੀਜ਼ਾਂ ਦੀ ਆੜ ਦੇ ਵਿੱਚ ਪਿੱਛੇ ਜਿਹੜੀ ਉਹਨਾਂ ਦੀ ਤਾੜਨਾ ਵੀ ਹੋਊਗੀ, ਪਿੱਛੇ ਉਹਨਾਂ ਨੂੰ ਜਿਹੜਾ ਉਹ ਵੀ ਦੱਸਣਾ ਆ ਵੀ ਨਾਲ ਦੇ ਨਾਲ ਵੀ ਭਾਈ ਇਹ ਕੰਮ ਜਿਹੜਾ ਅਮਰੀਕਾ ਦੇ ਵਿੱਚ ਇਹ ਚੱਲਣਾ ਨਹੀਂ ਆ, ਵੀ ਕਿਉਂਕਿ ਕੋਈ ਛੋਟਾ ਮੋਟਾ ਬੰਦਾ ਨਹੀਂ, National security adviser president Biden ਦਾ ਜੇਕ ਸੁਲੀਵਨ ਉੱਥੇ ਗਿਆ ਤੇ ਸਿੱਧਾ ਆਪਣੇ ਕਾਊਂਟਰ ਪਾਰਟ ਜਿਹੜਾ ਅਜੀਤ ਡੋਵਲ ਆ ਉਸ ਦੇ ਨਾਲ ਜਿਹੜਾ ਉਹ ਮਿਲ ਰਿਹਾ। ਉੱਤਰਾਖੰਡ ਦਾ ਉਹ ਉੱਤਰਾਖੰਡ ਦਾ ਹੀ ਜਿਹੜਾ ਕਹਿੰਦੇ ਆ ਵੀ ਨਿਖਿਲ ਗੁਪਤਾ ਆ, ਆਪਣੇ ਹੀ ਬੰਦਿਆਂ ਨੂੰ ਉਹਨੇ ਉਹ ਕੰਮ ਸੌਂਪਿਆ ਸੀਗਾ। ਇੱਥੇ ਅਮਰੀਕਾ ਦੇ ਵਿੱਚ ਜਿਹੜੇ ਐਕਟਿਵਿਸਟ ਆ ਉਹਨਾਂ ਦੀਆਂ ਲਿਸਟਾਂ ਬਣਾ ਕੇ ਉਹਨਾਂ ਨੂੰ ਮਰਵਾਉਣ ਵੱਲ ਨੂੰ, ਜਿਹੜੀਆਂ ਸੁਪਾਰੀਆਂ ਦੇਣ ਵੱਲ ਨੂੰ।
ਜੀ, ਸੋ ਚਾਰ ਇੰਡੀਆ ਦੇ ਸਪਾਈ ਐਕਸਪੈਲ ਕੀਤੇ ਗਏ ਆਸਟ੍ਰੇਲੀਆ ਚੋਂ ਦੋ ਹਜ਼ਾਰ ਇੱਕੀ ਚ, ਪਰ ਇਹ ਚੁੱਪ ਚਪੀਤੇ ਕਰਤਾ, ਕਹਿੰਦੇ ਵੀ ਲੋਕਾਂ ਨੂੰ ਨਹੀਂ ਦੱਸਿਆ। ਪਿਛਲੇ ਦਿਨਾਂ 'ਚ ਜਦੋਂ ਵਾਸ਼ਿੰਗਟਨ ਪੋਸਟ ਨੇ ਰਿਪੋਰਟ ਛਾਪੀ ਸੀ ਉਹ ਚੋਂ ਨਹੀਂ ਦੋ ਲਿਖਿਆ ਸੀ, ਪਰ ਹੁਣ ਉਹ ਚਾਰ ਨੂੰ ਮੰਨ ਰਹੇ ਹੈਗੇ ਆ। ਕਾਰਨ ਉਹੀ ਆ ਵੀ ਮੋਦੀ ਐਡਮਿਨਿਸਟ੍ਰੇਸ਼ਨ ਇਹ ਟਰਾਈ ਕਰ ਰਿਹਾ ਸੀ ਵੀ ਨੈਸਟ ਆਫ ਸਪਾਈਜ਼, ਆਪਣੇ ਜਿਹੜੇ ਆ ਸਪਾਈਆਂ ਸਪਾਈ ਬਣਾਉਣ ਦੇ ਲਈ ਕ੍ਰੀਏਟ ਕਰਨ ਦੇ ਲਈ, ਤਾਂ ਕਿ ਉਹ ਆਸਟ੍ਰੇਲੀਆ ਦੇ ਲਾ ਮੇਕਰਸ ਨੂੰ ਇਨਫਲੂ ਕਰ ਇਨਫਲੂਐਂਸ ਕਰ ਸਕਣ ਤੇ ਜੋ ਥ੍ਰੈਟ ਹੈਗੀ ਆ ਵੌਇਸ ਆਫ ਡਿਸੈਂਟ, ਉਹਨਾਂ ਨੂੰ ਚੁੱਪ ਕਰਾ ਸਕਣ। ਸੋ ਦੋਨਾਂ ਕੰਟਰੀਆਂ ਦੇ ਵਿੱਚ, ਆਸਟ੍ਰੇਲੀਆ ਤੇ ਇੰਡੀਆ ਦੇ ਵਿੱਚ ਵੀ ਮਿਲਟਰੀ ਕੋਆਪਰੇਸ਼ਨ ਚੱਲ ਰਹੀ ਆ। ਇਹ ਸਾਰੇ ਮੈਂਬਰ ਹੈਗੇ ਕੁਆਡ ਦੇ ਸਿਕਿਉਰਿਟੀ ਡਾਇਲੋਗ, ਜਿਹਦੇ ਵਿੱਚ ਯੂ ਐਸ ਤੇ ਜਾਪਾਨ ਵੀ ਹੈਗਾ। ਇਹ ਜਿਹੜੀ ਆਪਾਂ ਰਿਪੋਰਟ ਤੁਹਾਡੇ ਨਾਲ ਸਾਂਝੀ ਕੀਤੀ ਆ, ਦਾ ਇੰਡੀਪੈਂਡੈਂਟ ਨਿਊਜ਼ਪੇਪਰ ਨੇ ਇਹ ਅੱਜ ਛਾਪੀ ਹੈਗੀ ਆ, ਤੇ A B C ਨੇ ਜਿਹੜੀ ਜਿਹੜੀ ਇੱਕ ਜਿਹੜੀ ਪੂਰੀ ਇਨਵੈਸਟੀਗੇਟਿਵ ਰਿਪੋਰਟ ਕੀਤੀ ਸੀ, ਜਿਸ ਨੂੰ ਇੰਡੀਪੈਂਡੈਂਸ ਨੇ ਪੂਰਾ ਛਾਪਿਆ ਹੈਗਾ। ਤੇ ਉਹ ਕਹਿੰਦੇ ਜਦੋਂ ਅਸੀਂ ਇੰਡੀਆ ਦੇ ਫੋਰਨ ਮਿਨਿਸਟਰ ਨੂੰ ਪੁੱਛਿਆ ਤੇ ਉਹਨਾਂ ਨੇ ਚੁੱਪ ਚੁੱਪ ਕਰ ਗਏ, ਉਹਨਾਂ ਨੇ ਕੁਝ ਜਵਾਬ ਹੀ ਨਹੀਂ ਦਿੱਤਾ ਉਹਨਾਂ ਦੇ ਆਫਿਸ ਨੇ।
ਆ ਉਦੋਂ ਬੋਲਣੋਂ ਨਹੀਂ ਹਟਦਾ ਜੈ ਸ਼ੰਕਰ।
ਜੀ ਜੀ ਤੇ ਇਸੇ ਤਰ੍ਹਾਂ ਹੁਣ ਜੇ ਤੀਜੀ ਖਬਰ ਵੀ ਆਪਾਂ ਤੁਹਾਡੇ ਨਾਲ ਭਾਰਤ ਦੇ ਨਾਲ ਸੰਬੰਧਿਤ ਕਰਦੇ ਜਾਈਏ, ਜਸਟਨ ਟਰੂਡੋ ਨੇ ਰੀਸੈਂਟਲੀ ਇੱਕ ਇੰਟਰਵਿਊ ਦਿੱਤੀ ਹੈਗੀ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਹੁਣ ਭਾਈ ਤੁਹਾਡੀਆਂ ਜਿਹੜੀਆਂ ਵੋਟਾਂ ਆ ਉਹ ਖਤਮ ਹੋ ਗਈਆਂ, time to tackle serious issues.
ਹੂੰ
ਇਹ ਜਸਟਨ ਟਰੂਡੋ ਕੈਨੇਡਾ ਦੇ ਪ੍ਰਾਈਮ ਮਿਨਿਸਟਰ, ਉਹਨਾਂ ਨੇ ਕਿਹਾ। ਕੱਲ ਤੁਹਾਨੂੰ ਪਤਾ ਹੀ ਆ, ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਸੀ, ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਮੋਮੈਂਟ ਆਫ ਸਾਇਲੈਂਸ ਇੱਕ ਮਿੰਟ ਦਾ ਰੱਖਿਆ ਗਿਆ ਪੂਰੇ ਜਿਹੜੇ ਸਾਰੀਆਂ ਪਾਰਟੀਆਂ ਵੱਲੋਂ ਰਲ ਕੇ, ਬਾਈਪਾਰਟੀਸ਼ਨ ਸੀਗਾ।
ਹਾਊਸ ਆਫ ਕਾਮਨ ਦੇ ਵਿੱਚ ਜੀ,
ਤੇ ਵੈਨਕੂਵਰ ਦੇ ਵਿੱਚ ਮੌਕ ਟਰਾਇਲ ਵੀ ਕੀਤਾ ਗਿਆ, ਜਿੱਥੇ ਉਹਨਾਂ ਨੇ ਨਰਿੰਦਰ ਮੋਦੀ ਉਹਨਾਂ ਦਾ ਪੂਰਾ ਬੁੱਤ ਬਣਾ ਕੇ ਜਿਹੜਾ ਟਰਾਇਲ ਵੀ ਕੀਤਾ ਉੱਥੇ ਕੌਂਸਲੇਟ ਦੇ ਸਾਹਮਣੇ, ਵੀ ਡਾਇਰੈਕਟਲੀ ਜਿਹੜੀ ਆ ਮੋਦੀ ਦੀ ਸਰਕਾਰ ਭਾਈ ਨਿੱਜਰ ਉਹਨਾਂ ਦੇ ਕਤਲ ਦੇ ਵਿੱਚ ਸੰਬੰਧ ਹੈ ਵਿੱਚ ਇਨਵੋਲਵ ਹੈਗੀ ਆ। ਸੋ ਕੈਨੇਡਾ ਤੇ ਇੰਡੀਆ ਦੇ ਕੋਲ ਬਿਗ ਇਸ਼ੂ ਆ। ਜਸਟਨ ਟਰੂਡੋ ਕਹਿੰਦਾ ਵੀ ਮੇਰੀ ਕਹਿੰਦਾ ਪ੍ਰਾਇੋਰਟੀ ਇਹ ਆ ਵੀ ਕੈਨੇਡਾ ਦੇ ਲੋਕਾਂ ਨੂੰ ਸੇਫ ਰੱਖਣਾ। ਇਹ ਉਹਨਾਂ ਨੇ ਇੰਟਰਵਿਊ ਜਿਹੜੀ ਸੀਬੀਸੀ ਦੇ ਨਾਲ ਕੀਤੀ ਆ, ਮੰਡੇ ਕੀਤੀ ਆ ਉਹਨਾਂ ਨੇ, ਉਹਦੇ ਵਿੱਚ ਦੱਸਿਆ ਹੈਗਾ। ਉਹ ਕਹਿੰਦੇ ਵੀ ਈਵਨ ਦੋ ਮੈਂ ਚਾਹਨਾ ਹੈਗਾ ਵੀ ਇੰਡੀਆ ਦੇ ਨਾਲ ਵੀ ਸਾਡੇ ਰਿਲੇਸ਼ਨ ਵਧੀਆ ਹੋਣ, ਦੋਨੋਂ ਮੁਲਕ ਵਧੀਆ ਬਿਜ਼ਨਸ ਕਰਨ, ਪਰ ਜਿਸ ਹਿਸਾਬ ਦੇ ਨਾਲ ਤੁਸੀਂ ਸਾਡੇ ਮੁਲਕ 'ਚ ਆ ਕੇ ਸਾਡੇ ਸਿਟੀਜ਼ਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ, ਉਹਦੇ ਨਾਲ ਲੱਗਦਾ ਨਹੀਂ ਵੀ ਸਾਡਾ ਕੋਈ ਜਿਹੜਾ ਰਿਲੇਸ਼ਨ ਆ ਉਹ ਸੁਧਰੂਗਾ ਜਾਂ ਉਹਦੇ ਵਿੱਚ ਕੋਈ ਕੋਆਪਰੇਸ਼ਨ ਆਊਗੀ। ਸੋ ਉਹਨਾਂ ਨੇ ਕਿਹਾ ਵੀ ਮੋਦੀ ਸਾਹਿਬ, ਇਲੈਕਸ਼ਨਾਂ ਖਤਮ ਹੋ ਗਈਆਂ, ਬਹੁਤ ਸੀਰੀਅਸ ਇਸ਼ੂ ਆ, ਇਹਦੇ ਉੱਤੇ ਆਪਣੀ ਸਰਕਾਰ ਨੂੰ ਕਹੋ ਵੀ ਕੈਨੇਡਾ ਦੀ ਸਰਕਾਰ ਦੇ ਨਾਲ ਰਲ ਕੇ ਜਿਨ੍ਹਾਂ ਲੋਕਾਂ ਨੇ ਭਾਈ ਹਰਦੀਪ ਸਿੰਘ ਨਿੱਜਰ ਉਹਨਾਂ ਦਾ ਕਤਲ ਕੀਤਾ, ਈਵਨ ਦੋ ਚਾਰ ਜਣੇ ਅਰੈਸਟ ਕਰ ਲਏ ਆ, ਉਹਨਾਂ ਦੇ ਬਿਹਾਈਂਡ ਕਿਹੜੇ-ਕਿਹੜੇ ਗਵਰਨਮੈਂਟ ਦੇ ਆਫੀਸ਼ੀਅਲਸ ਆ, ਉਹਨਾਂ ਦੀ ਪੂਰੀ ਜਿਹੜੀ ਇਨਵੈਸਟੀਗੇਸ਼ਨ ਕਰਕੇ ਉਹਨਾਂ ਦੀ ਹਵਾਲਗੀ ਕੀਤੀ ਜਾਵੇ। ਸੋ ਉਹਨਾਂ ਨੇ ਪਿੱਛੇ ਜੀ ਸੈਵਨ ਸਮਿਟ ਮੀਟਿੰਗ ਵੀ ਹੋਈ ਸੀ, ਹੱਥ ਹੁੱਥ ਤਾਂ ਮਿਲਾਇਆ, ਜੱਫੀ ਜੁੱਫੀ ਤਾਂ ਪਾਈ ਆ, ਪਰ ਇਹ ਜੋ ਲੇਟੈਸਟ ਇੰਟਰਵਿਊ ਉਹਨਾਂ ਦੀ ਦੋ ਦਿਨ ਪਹਿਲਾਂ ਦੀ ਆ, ਉਹ ਉਸ ਦੇ ਕੁਝ ਅੰਸ਼ ਜਿਹੜੇ ਸਾਹਮਣੇ ਆਏ ਆ, ਉਹ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਹੈਗੇ।
ਜੀ।